ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਪ੍ਰਭਦਿਆਲ ਸਿੰਘ ਹੈਗਾ ਜੀ।
ਤੇ ਕੀ ਕਰਦੇ ਹੋ ਤੁਸੀਂ?
ਮੈਂ ਆਟੋ ਚਲਾਉਂਦਾ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ ਪੁੱਜੇ?
ਤੇ ਗੱਲ ਇੱਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ, ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਛੇਹਰਟਾ ਸਾਹਿਬ ਮੱਥਾ ਟੇਕਣ ਤੇ ਆਪਣਾ ਚੁੰਗੀ ਮੰਦਿਰ ਲਾਗੇ ਆ ਜਾਓ।
ਹੂੰ।
ਤੇ ਮੈਂ ਚਲੇ ਗਿਆ ਵਾਂ ਚੁੰਗੀ ਮੰਦਿਰ ਲਾਗੇ, ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲੀਆਂ, ਉਹ ਮੈਨੂੰ ਆਪਣੇ ਘਰ ਲੈ ਗਈਆਂ। ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਮੈਂਬਰ ਹੈਗੇ, ਉਹਨਾਂ ਵੀ ਜਾਣਾ ਵਾ ਤੇ ਮੱਥਾ ਟੇਕਣ, ਤੇ ਉਹ ਤਿਆਰ ਹੋ ਰਹੇ ਨੇ, ਤੇ ਉਹਨਾਂ ਨੇ ਵੀ ਨਾਲ ਹੀ ਲਈਏ।
ਹੂੰ। ਅੱਛਾ ਜੀ।
ਤੇ ਮੈਂ ਕਿਹਾ ਚਲੋ ਕੋਈ ਨਹੀਂ, ਲੈ ਲੈਂਦੇ ਹਾਂ। ਤੇ ਮੈਂ ਚਲ ਗਿਆ ਘਰ ਦੇ ਉਹਨਾਂ ਦੇ ਕੋਲ, ਘਰ ਦੇ ਬਾਹਰ ਉਹਨਾਂ ਗੱਡੀ ਲਵਾਈ ਹੈ। ਤੇ ਬਾਅਦ ਵਿੱਚ ਮੈਨੂੰ ਕਹਿੰਦੇ ਕਿ ਆਇਆ ਪਾਣੀ ਪੀ ਲਾ ਹੈਂ, ਤੇ ਕਹਿੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ, ਤੂੰ ਬਹਿ ਇੱਥੇ ਆ ਕੇ ਆਇਆ ਘਰੇ ਅੰਦਰ ਆਇਆ ਤੇ ਪਾਣੀ ਪੂਣੀ ਪੀਓ। ਤੇ ਮੈਂ ਇਹ ਅੰਦਰ ਜਾਣ ਦੀ ਦੇਰ ਆ, ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ, ਬੂਹਾ ਬੰਦ ਕਰਤਾ ਤੇ ਮੇਰੇ ਕੋਲ ਮੋਬਾਈਲ, ਪਰਸ, ਚਾਬੀ ਮੇਰੇ ਖੋਹ ਲਿਆ ਖੋਹ ਲਿਆ ਉਹਨਾਂ ਨੇ। ਤੇ ਬਾਅਦ ਵਿੱਚ ਉਹ ਮੈਨੂੰ ਲੈ ਗਏ ਤੇ ਕਮਰਾ ਖਾਲੀ ਹੈਗਾ ਸੀਗਾ, ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋਰ ਹੈਗੀ ਸੀਗੀ, ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇ ਹੈਗੇ ਸੀਗੇ। ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹਨੂੰ ਅਹ ਕੱਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਉਹਨਾਂ ਨੇ, ਤੇ ਮੇਰੀ ਵੀਡੀਓ ਬਣਾਉਣ ਲੱਗ ਗਏ।
ਹੂੰ।
ਕਹਿੰਦੇ ਜੀ ਤੁਹਾਡੀ ਵੀਡੀਓ ਨੈੱਟ ਤੇ ਪਾ ਦਾਂਗੇ।
ਅੱਛਾ, ਬਲੈਕਮੇਲ ਕਰਨ ਦੀ ਕੋਸ਼ਿਸ਼।
ਤੇ ਹਾਂਜੀ। ਤੇ
ਪਹਿਲੋਂ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ?
ਨਹੀਂ, ਮੈਂ ਨਹੀਂ ਜਾਣਦਾ ਹੈਗਾ ਜੀ, ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀਗਾ ਉਹਨਾਂ ਨੂੰ।
ਅੱਛਾ, ਤੇ ਉਹਨਾਂ ਦਾ ਨੰਬਰ ਕਿੱਥੋਂ ਆਇਆ?
ਮੈਂ ਨੰਬਰ ਉਹਨਾਂ ਨੂੰ ਪੁੱਛਿਆ, ਮੇਰੀ ਗੱਲ ਹੋਈ ਸੀਗੀ ਫੋਨ ਤੇ, ਮੈਂ ਕਿਹਾ ਤੁਹਾਨੂੰ ਨੰਬਰ ਕਿਹਨੇ ਦਿੱਤਾ ਹੈ? ਤੇ ਕਹਿੰਦੇ ਜੀ ਮੈਨੂੰ ਕਿਸੇ ਨੇ ਨੰਬਰ ਦਿੱਤਾ ਹੈ ਤੁਹਾਡਾ, ਤੇ ਕਹਿੰਦੇ ਅਸੀਂ ਇੱਦਾਂ ਜਾਣਾ ਹੈ।
ਹੂੰ। ਫਿਰ ਬਾਅਦ ਚ ਕੀ ਕਿਹਾ?
ਤੇ ਇਹਨਾਂ ਨੇ ਕੀ ਕੀਤਾ ਫਿਰ, ਉਹ ਮੈਂ ਮੇਰੀ ਵੀਡੀਓ ਬਣਾ ਦੂੰਗਾ, ਮੈਨੂੰ ਨਾ ਮ- ਕਹਿਣ ਲੱਗ ਗਏ ਕਿ ਆਪਣਾ ਜੋ ਵੀ ਤੁਹਾਡੇ ਤੇਰੇ ਹੈਗੇ ਆ ਪੈਸੇ ਉਹਨਾਂ ਕੋਲ ਮੰਗਵਾ, ਆਪਣੇ ਘ- ਘਰਦਿਆਂ ਨੂੰ ਫੋਨ ਕਰ, ਜਿੱਥੋਂ ਮਰਜ਼ੀ ਫੋਨ ਕਰ, ਤੈਨੂੰ ਫੇਰ ਅਸੀਂ ਛੱਡਣਾ ਹੈ, ਤੂੰ ਪਹਿਲੇ ਆਪਣੇ ਪੈਸੇ ਮੰਗਵਾ।
ਹੂੰ। ਹੂੰ। ਅੱਛਾ।
ਹੈਂ। ਫਿਰ ਉਹਨਾਂ ਨੇ ਮੇਰੀਆਂ ਸਵਾਰੀਆਂ ਜਿਨ- ਦੇ ਜਿਨ੍ਹਾਂ ਦੇ ਵੀ ਨੰਬਰ ਹੈਗੇ ਸੀਗੇ, ਉਹ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਇੱਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਗੱਡੀ ਦਾ, ਗੱਡੀ ਨੂੰ ਤਾਂ ਕੁਛ ਨਹੀਂ ਹੋਇਆ।
ਹੂੰ। ਕਿੰਨੇ ਕਿਹਾ ਐਕਸੀਡੈਂਟ ਹੋ ਗਿਆ? ਉਹਨਾਂ ਨੇ ਕਿਹਾ?
ਇਹ ਹਾਂਜੀ, ਉਹਨਾਂ ਹਾਂਜੀ ਹਾਂਜੀ ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ ਦਸ ਵੀਹ ਹਜ਼ਾਰ ਰੁਪਏ ਨਾ ਇਹਨਾਂ ਦੇ ਅਕਾਊਂਟ 'ਚ ਪਾਓ, ਇਹ ਨਾ ਇੱਥੇ ਇਹਨਾਂ ਨੇ ਕਿਸੇ ਦੀ ਲੱਤ ਤੋੜਤੀ, ਹੌਸਪੀਟਲ ਹੈ ਤੇ ਆਪਣਾ ਦਸ ਵੀਹ ਹਜ਼ਾਰ ਇਹਨਾਂ ਦੇ ਅਕਾਊਂਟ 'ਚ।
ਤੁਹਾਡੇ ਫੋਨ ਤੋਂ ਗੱਲ ਕੀਤੀ? ਫਿਰ? ਅੱਛਾ।
ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ, ਕਿਸੇ ਨੇ ਹਜ਼ਾਰ ਅ, ਦੋ ਇੱਕ ਦੋ ਜਣਾਂ ਨੇ ਹਜ਼ਾਰ ਹਜ਼ਾਰ ਰੁਪਈਆ ਪਾਇਆ ਵੀ ਹੈ ਤੇ ਉਹ ਉਹਨਾਂ ਨੇ ਆਪਣਾ ਟ੍ਰਾਂਸਫਰ ਕਰ ਲਿਆ ਆਪਣੇ ਅਕਾਊਂਟ 'ਚ।
ਹੂੰ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂਜੀ ਹਾਂਜੀ।
ਟੋਟਲ ਕਿੰਨੇ ਪੈਸੇ ਲੈ ਗਏ ਤੁਹਾਡੇ?
ਇਹ ਮੇਰੇ ਕੋਲ ਭਾਈ ਆਪਣਾ ਚੌਵੀ ਸੌ ਰੁਪਈਆ ਫੋਨ ਦੇ ਵਿੱਚ ਹੈਗਾ। ਇਹ ਤਿੰਨ ਹਜ਼ਾਰ ਰੁਪਈਆ ਉਹਨਾਂ ਮੌਕੇ ਤੇ ਕਰਾਇਆ ਸੀ, ਚੌਦਾਂ ਸੌ ਪਹਿਲੇ ਪਿਆ ਸੀਗਾ ਤੇ ਉਹ ਚੌਵੀ ਸੌ ਰੁਪਈਆ ਇਹਨਾਂ ਨੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰ ਲਿਆ।
ਹੂੰ ਅੱਛਾ ਅੱਛਾ।
ਹਜ਼ਾਰ ਪੰਦਰਾਂ ਸੌ ਮੇਰੀ ਜੇਬ 'ਚ ਹੈਗਾ ਹੈਗਾ ਉਹ ਵੀ ਇਹਨਾਂ ਕੱਢ ਲਿਆ।
ਹੂੰ ਹੋਰ ਕਿੰਨੇ ਪੈਸੇ?
ਤੇ ਹੋਰ ਮੇਰੀ ਗੱਡੀ ਦੇ ਵਿੱਚ ਕਿਸ਼ਤ ਪਈ ਸੀਗੀ, ਗੱਡੀ ਦੀ ਕਿਸ਼ਤ।
ਅੱਛਾ, ਉਹ ਵੀ ਲੈ ਲਈ ਇਹਨਾਂ?
ਹਾਂ, ਉਹ ਵੀ ਉਹਨਾਂ ਕੱਢ ਲਈ।
ਤੁਸੀਂ ਇਹਦੇ ਖਿਲਾਫ ਕੰਪਲੇਂਟ ਲਿਖਾਈ?
ਹਾਂਜੀ ਹਾਂਜੀ, ਮੈਂ ਆਪਣੇ ਆ ਥਾਂਬੀ ਵੀ ਥਾਣਾ ਡਿਵੀਜ਼ਨ ਇੱਥੇ ਕੰਪਲੇਂਟ ਲਿਖਾਈ ਸੀਗੀ।
ਤੇ ਕੀ ਹੁਣ ਕੀ ਕਹਿੰਦੇ ਪੁਲਿਸ ਵਾਲੇ?
ਤੇ ਇਹ ਪੁਲਿਸ ਵਾਲਿਆਂ ਨੂੰ ਉਹ ਉੱਥੇ ਮੌਕੇ ਤੋਂ ਤੋਂ ਖੜਿਆ ਸੀ ਇਹਨਾਂ ਨੇ ਤੇ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਇੱਥੇ ਲੈ ਆਂਦਾ ਸੀ ਥਾਣੇ, ਤੇ ਉਹ ਮੰਨ ਵੀ ਗਏ ਸੀਗੇ ਕਿ ਅਸੀਂ ਕ੍ਰਾਈਮ ਕੀਤਾ ਵਾ ਤੇ ਕਹਿੰਦੇ ਸੀ ਅਸੀਂ ਪੈਸੇ ਵਾਪਸ ਕਰ ਹੈਂ।
ਹੂੰ ਹੁਣ ਮੰਗ ਕੀ ਕਰਦੇ ਹੋ?
ਤੇ ਮੰਗ ਇਹੋ ਹੀ ਹੈ ਜੀ ਕਿ ਆਪਣਾ ਇੱਕ ਤੇ ਉਹ ਗਰੋਹ ਹੈਗਾ ਉਹਨਾਂ ਹੀ, ਉਹਨਾਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀ ਹੋਣੀ ਆ।
ਮੰਗ ਕੀ ਕਰਦੇ ਹੋ?
ਮੈਂ ਤੇ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਇਹ ਨਾ ਬੀਬੀਆਂ ਦਾ ਗਰੋਹ ਹੈਗਾ ਵਾ, ਇਹ ਆਪਣਾ ਇੱਦਾਂ ਬੁਲਾ ਕੇ ਤੇ ਆਪਣਾ ਇੱਦਾਂ ਕਾਂਡ ਕੂੰਡ ਕਰਦੇ ਨਾ, ਹੋਰ ਵੀ ਕਿਸੇ ਨੇ ਕੀਤਾ ਹੋਏਗਾ ਇੱਦਾਂ, ਪੈਸੇ ਪੂਸੇ ਹੋਰ ਵੀ ਗੱਡੀਆਂ ਕੋਲ ਖੋਹੇ ਹੋਣਗੇ।
ਕੀ ਮੰਗ ਕਰਦੇ ਹੋ?
ਤੇ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਆਪਣਾ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਜੀ ਸਰ, ਇੱਕ ਆਟੋ ਵਾਲੇ ਦੀ ਕੰਪਲੇਂਟ ਆਈ ਹੈ, ਕੀ ਮੈਟਰ ਕੀ ਹੈ?
ਇਹ ਜੀ ਇੱਕ ਆਟੋ ਚਾਲਕ ਹੈ ਪ੍ਰਭਦੀਪ ਸਿੰਘ, ਨਵੀਂ ਆਬਾਦੀ ਦਾ ਰਹਿਣ ਵਾਲਾ, ਈ ਰਿਕਸ਼ਾ ਚਲਾਉਂਦਾ ਹੈ। ਇਸ ਵੱਲੋਂ ਕੰਪਲੇਂਟ ਆਈ ਹੈ ਕਿ ਦੋ ਅਗਸਤ ਦੀ ਸ਼ਾਮ ਨੂੰ ਇਹ ਕੋਈ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ। ਉੱਥੇ ਇਹਨਾਂ ਨਾਲ ਇਹਦਾ ਕਿਸੇ ਗੱਲੋਂ ਤਕਰਾਰ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲੋਂ ਉਹਨਾਂ ਨੇ ਜ਼ਬਰਦਸਤੀ ਇਹਦੇ ਕੋਲੋਂ ਚੌਵੀ ਸੌ ਰੁਪਈਆ ਉਸ 'ਤੇ ਗੂਗਲ ਪੇ ਕਰਾ ਲਿਆ। ਕੰਪਲੇਂਟ ਨੂੰ ਵੈਰੀਫਾਈ ਕਰ ਰਹੇ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਬਲੈਕਮੇਲਿੰਗ ਦੀ ਗੱਲ ਆਈ, ਉਹਨਾਂ ਨੇ ਕਿਹਾ ਬਲੈਕਮੇਲਿੰਗ ਕੀਤੀ ਜਾ ਰਹੀ ਹੈ ਜਨਾਨੀ ਵੱਲੋਂ।
ਅ, ਤਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ।